ਛੱਡ ਦੋ ਬਸ ਘਈਆ ਸਿਆਮ ਤਾਂ ਗੈਸ ਛੱਡੋ ਛੋਟਾ ਫੋੜਾ ਦਾ ਕੋਈ ਮਤਲਬ ਨਹੀਂ ਛੱਡ ਦੋ ਛੱਡ ਮੈਂ ਸੀਐਮ ਛਾੜਿਆ ਚਲਾ ਗਿਆ ਛੋਟਾ ਸਾਨੂੰ ਫੜਨ ਦਾ ਕੋਈ ਹੱਕ ਨਹੀਂ ਬਸ ਅਸੀਂ ਬਣਾਇਆ ਤੇ ਅਸੀਂ ਜਿਤਾਇਆ ਨੂੰ ਰਾਮਦੇ ਨੂੰ ਕੀੜਾ ਪਾਣੇ ਨੂੰ ਅਸੀਂ ਬਣਾਇਆ ਅਸੀਂ ਵੋਟਾਂ ਪਾ ਕੇ ਜਿਤਾਇਆ ਨੂੰ ਸੁੱਕਾ ਰਹਿਣੇ ਨੂੰ ਪੰਜਾਬ ਸਰਕਾਰ ਮੁਰਦਾਬਾਦ ਮਰ ਨੇ ਆਤੀ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬ ਮਰਦਾਬਾਦ ਮਰਦਾਬਾਦ ਨਹੀਂ ਢੱਸ ਦੇ ਤੇਰੀ কুরਕੀ ਤੋਂ ਖਿੱਚ ਲਵਾਗੇ ਘਰਸੀ ਤੋਂ ਨਹੀਂ ਢੱਸ ਦੇ ਤੇਰੀ কুরਕੀ ਤੋਂ ਖਿੱਚ ਲਵਾਗੇ ਘਰਸੀ ਤੋਂ ਪੰਜਾਬ ਸਰਕਾਰ ਮਰਦਾਬਾ ਬਹੁਤਾ ਬਹੁਤਾ ਚੋਰਾ ਧੰਦੇ ਉਸ ਤੇ ਪੰਜਾਬ ਸਰਕਾਰ ਮਰਦਾਬਾ ਚ ਪਿੱਛੇ ਆ ਜਾ ਤੂੰ ਬੜੇ ਪੰਜਾਬ ਸਰਕਾਰ ਮਰਦਾਬਾ ਜਾਂ ਨਿਕਲ ਜਾ ਰਾਮਦੇ ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ ਮੈਨੂੰ ਕਿਸੇ ਨੇ ਨਹੀਂ ਪਾਉਣੀਆਂ ਤੂੰ ਜੱਤ ਕੇ ਰਖਾ ਜੱਤ ਕੇ ਖੱਲੀ ਠੇਂਗਾ ਲੈ ਕੇ ਆਏ ਨਾ ਠੇਂਗਾ ਹੀ ਲੈ ਕੇ ਜਾਏਗਾ ਮੈਨੂੰ ਕੁਛ ਨਹੀਂ ਮਿਲਣਾ ਮੈਨੂੰ ਜਾ ਜਾ ਕੀਦਾ ਟਟੂਆ ਤੇਰੇ ਸਾਰੇ ਹਰਾਮ ਦਿਆ ਸੁੱਤਾ ਰਹਿਣਿਆ ਤੂੰ ਤੇਰਾ ਕੱਖ ਨਾ ਰਵੇ ਤੇਰਾ ਜਿਹੜਾ ਤੂੰ ਸਾਡੇ ਬਿਜਲੀ ਬੋਰਡ ਮੁਲਾਜ਼ਮਾਂ ਦੇ ਨਾਲ ਕਰਦਾ ਨਾ ਤੇਰਾ ਕੱਖ ਨਾ ਰਵੇ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਤਬ ਬਹੁਤ ਚਲੇ ਗਏ ਛੱਡ ਬੋ ਛੋਟਾ ਫੜੜਾ ਦਾ ਕੋਈ ਮਤਲਬ ਨਹੀਂ ਛੱਡ ਦੋ ਛੱਡ ਦੋ ਮੈਂ ਸੀਐਮ ਛਾੜਿਆ ਚਲਾ ਗਿਆ ਛੋਟਾ ਸਾਨੂੰ ਫੜਨ ਦਾ ਕੋਈ ਹੱਕ ਨਹੀਂ ਬਸ ਛੜਿਆ ਨਹੀਂ ਠੀਕ ਹੈ ਅਸੀਂ ਬਣਾਇਆ ਤੇ ਅਸੀਂ ਜਿਤਾਇਆ ਨੂੰ ਰਾਮਦੇ ਨੂੰ ਕੀੜਾ ਪਾਣੇ ਨੂੰ ਅਸੀਂ ਬਣਾਇਆ ਅਸੀਂ ਵੋਟਾਂ ਪਾ ਕੇ ਜਿਤਾਇਆ ਨੂੰ ਸੁੱਕਾ ਰਹਿਣੇ ਨੂੰ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਰੋਣਾ ਨਹੀਂ ਪਾਉਂਦੇ ਅਸੀਂ ਅਸੀਂ ਰੋਣਾ ਨਹੀਂ ਪਾਉਂਦੇ थोनू तो लगता रौला पाने पंजाब सरकार मुर्दाबाद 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 पंजाब सरकार मुर्दाबाद पा, मुर्दाबाद मुर्दाबाद मुर्दा पंजाब सरकार मुर्दाबाद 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 नहीं डरते तेरी कुर्की तो खिंच लवेंगे कुर्सी तो नहीं डरते तेरी कुर्की तो खिंच लवेंगे कुर्सी तो पंजाब सरकार ਮਰਦਾਬਾ ਮਰਦਾਬਾ ਵਰਦਾਬਾ ਪੰਜਾਬ ਸਰਕਾਰ ਮਰਦਾਬਾ ਮਰਦਾਬਾ ਚੁੜਾ ਦੇਉਗੀ ਪੰਜਾਬ ਸਰਕਾਰ ਵਰਦਾਬਾ ਚ ਪਿੱਛੇ ਆ ਜਾ ਤੂੰ ਬੜੇ ਪੰਜਾਬ ਸਰਕਾਰ ਮਰਦਾਬਾ ਜਾਂ ਨਿਕਲ ਜਾ ਰਾਮਦੇ ਤੈਨੂੰ ਕਿਸੇ ਨੇ ਵੋਟਾਂ ਨਹੀਂ ਪਾਉਣੀਆਂ ਮੈਨੂੰ ਕਿਸੇ ਨੇ ਨਹੀਂ ਪਾਉਣੀਆਂ ਤੂੰ ਜੱਤ ਕੇ ਰਖਾ ਜੱਤ ਕੇ ਖੱਲੀ ਠੇਂਗਾ ਲੈ ਕੇ ਆਏ ਮੈਂ ਠੇਂਗਾ ਹੀ ਲੈ ਕੇ ਜਾਏਗਾ ਮੈਨੂੰ ਕੁਛ ਨਹੀਂ ਮਿਲਣਾ ਤੈਨੂੰ ਜਾ ਜਾ ਪੈਸੇ ਫਿਰ ਤੇ ਟਟੂਆ ਤੇਰੇ ਸਾਰੇ ਹਰਾਮ ਦਿਆ ਸੁੱਤਾ ਰਹਿਣਿਆ ਤੂੰ ਤੇਰਾ ਕੱਖ ਨਾ ਰਵੇ ਤੇਰਾ ਜਿਹੜਾ ਤੂੰ ਸਾਡੇ ਬਿਜਲੀ ਬੋਰ ਮਲਾਜ਼ਮਾਂ ਦੇ ਨਾਲ ਕਰਦਾ ਨਾ ਤੇਰਾ ਕੱਖ ਨਾ ਰਵੇ ਪੰਜਾਬ ਸਰਕਾਰ ਮਰਦਾ ਬਾ ਮਰਦਾ ਬਾ ਨਹੀਂ ਤਾਂ ਬਹੁਤ ਅੱਗੇ ਚਲੇ ਗਏ